ਸੱਜਣੋ, ਵਿਆਹ ਵਾਲੇ ਦਿਨ, ਬਰਾਤ ਵਾਲੇ ਦਿਨ ਸਵੇਰੇ ਪੰਜ ਵਜੇ ਤੋਂ ਰਾਤ ਦੇ ਬਾਰਾਂ ਵਜੇ ਤੱਕ ਸਾਰਾ ਦਿਨ ਬੰਦੇ ਬੁੜੀਆਂ ਦਾ ਕਿਵੇਂ ਬੀਤਦਾ, ਕਹਾਣੀ ਸੁਣਾਉਣ ਲੱਗਿਆ। ਕਹਿੰਦਾ ਦਿਨ ਚੜ੍ਹਦਾ ਬਰਾਤ ਵਾਲੇ ਪੰਜ ਵਜੇ ਉੱਠਦੇ ਨੇ ਸਾਰੇ, ਇੱਕ ਦੂਜੇ ਮੂਹਰੇ ਰਹਿੰਦੇ ਗੇੜੇ ਕੱਢਦੇ, ਨਹਾ ਧੋ ਕੇ ਸਵਾ ਨੌ ਨੂੰ ਹੁੰਦੇ ਨੇ ਤਿਆਰ, ਬੱਚਿਆਂ ਦੇ ਲੀੜੇ ਪਾਉਂਦੇ ਫਾਹਾ ਵੱਢਦੇ, ਬਾਹਰਲੇ ਘਰੇ ਵੀ ਨਾਹਣ ਚੱਲੇ ਦਹੀਂ ਨਾਲ, ਦੂਰ ਦੀ ਏ ਬਾਟ ਖਾਲੋ ਰੱਜ ਰੱਜ ਕੇ। ਦਸ ਵਜੇ ਗੱਡੀਆਂ 'ਚ ਬਹਿੰਦੀ ਏ ਬਰਾਤ, ਬਾਰਾਂ ਵਜੇ ਪਹੁੰਚੇ ਪੈਲਸ 'ਚ ਸੱਜ ਕੇ। ਜਾਣ ਸਾਰ ਪੈਂਦੇ ਨੇ ਬਦਾਮਾਂ ਘਣੀ ਨੂੰ, ਤਲੇ ਹੋਏ ਕਾਜੂਆਂ ਦੀ ਮੁੱਠੀ ਭਰਦੇ, ਕਾਲੇ ਨੀਲੇ ਪੀਲੇ ਹਰੇ ਖੱਟੇ ਬੱਤੇ ਜੀ ਮਾਰ ਕੇ ਡਕਾਰ ਪੈਲਸ 'ਚ ਵੜਦੇ। ਰਸਗੁੱਲਾ ਜਾਮਣਾ ਤੇ ਚਮਚਮ ਜੀ ਖਾ ਕੇ ਖੋਏ ਵਾਲੀ ਬਰਫੀ ਵੀ ਕਿੱਥੇ ਟਿਕਦੇ, ਪਨੀਰ ਦੇ ਪਕੌੜਿਆਂ ਦੇ ਸੱਤ ਅੱਠ ਪੀਸ ਕੌਫੀ ਨਾਲ ਧੱਕ ਲੀਵਰ 'ਚ ਸਿੱਟਦੇ। ਬਹਿੰਦੇ ਫਿਰ ਕੁਰਸੀਆਂ ਤੇ ਆ ਕੇ ਦਮ ਲੈਂਦੇ ਥੋੜਾ ਨੇ, ਲੱਗਣ ਨਹੀਂ ਦਿੰਦੇ ਅੱਗ ਤੇ ਸਵਾਹ ਜੀ। ਸੂਣ ਵਾਲੀ ਮੱਝ ਵਾਂਗੂ ਗੇੜੇ ਕੱਢਦੇ ਤੇ ਡਿੱਗਦੇ ਸਟਾਲਾਂ ਉੱਤੇ ਠਾਹ ਠਾਹ। ਟਿੱਕੀ ਤੇ ਕਚੌਰੀ ਵਿੱਚ ਹੀ ਗੋਲ ਗੱਪੇ ਖਾ ਕਰਦੇ ਨੇ ਪੂਰੀ ਪੈਗ ਦੀ ਵੀ ਘਾਟ ਨੂੰ। ਮੀਟ ਤੇ ਮਸਾਲਾ ਚੱਬ ਕੇ ਸ਼ਰਾਬੀ ਜੀ ਦੋ ਵਜੇ ਭੱਜਦੇ ਫਰੂਟ ਚਾਟ ਨੂੰ। ਉਧਰ ਖੋਹਦੀਆਂ ਨੇ ਬੱਚੇ ਤੋਂ ਲਿਫਾਫੇ ਖਿੱਲਾਂ ਦੇ, ਹਨੇਰੀਆਂ ਲਿਆਈ ਰੱਖਦੀਆਂ ਜੂਸ ਦੀ। ਔਰਤ ਵੀ ਚਾਰ ਚੰਦੇ ਉੱਤੇ ਬੰਦੇ ਤੋਂ ਟੀਸੀ ਤੇ ਪਲੇਟ ਰੱਖੇ ਘਾਹ ਫੂਸ ਦੀ। ਚੱਲਦਾ ਏ ਝਾਮ ਤਿੰਨ ਚਾਰ ਘੰਟੇ, ਚਾਰੇ ਪਾਸੇ ਰਹਿੰਦੀ ਕਾਲਮਾਂ ਹੀ ਕਾਲਮਾਂ, ਤੇ ਜਿੰਨਾ ਚਿਰ ਰੋਟੀ ਨਹੀਂ ਮੇਜ਼ਾਂ ਤੇ ਲੱਗਦੀ, ਲੀਵਰ ਵੀ ਪਿੱਟੇ ਮਾਰ ਦਿੱਤਾ ਜ਼ਾਲਮਾਂ। ਰਹਿੰਦੀ ਕਸਰ ਲੰਚ ਕਿ ਨਹੀਂ ਜਾ ਕੇ ਕੱਢਦੀਆਂ, ਟਾਈਮ ਹੋਇਆ ਪਿਆ ਹੁੰਦਾ ਪੌਣੇ ਚਾਰ ਦਾ। ਮਟਰ ਪਨੀਰ ਤੇ ਚੌਲਾਂ ਦੀ ਢੇਰੀ ਤੇ ਬੂੰਦੀ ਸਣੇ ਕੜਸਾ ਮੂੰਗੀ ਦੀ ਦਾਲ ਦਾ। ਭਾਂਤੋ ਭਾਂਤ ਦਾ ਪਲੇਟਾਂ 'ਚ ਸਲਾਦ ਚਿਣ ਕੇ ਦੋ ਚਾਰ ਰੋਟੀਆਂ ਨੂੰ ਮੂੰਹ ਮਾਰਦੇ। ਰੋਂਦੇ ਨੇ ਜਵਾਕ ਖੋ ਗਈ ਬੀਬੀ ਸਾਡੀ ਜੀ, ਪੈਂਦੇ ਕੜਮਾਸ 'ਚ ਫਿਰਨ ਭਾਲਦੇ। ਭੋਜਨ ਪਾਣੀ ਛਕ ਥੋੜੀ ਸਾਈਡ ਮਾਰ ਕੇ ਹੋ ਗਈਆਂ ਗਰਮ ਸਾਰੇ ਕਹਿਣ ਗੱਡੀਆਂ। ਉਹ ਤੱਤਾ ਗਜਰੇਲਾ ਵੀ ਟੈਸਟ ਕਰਦੇ ਤੇ ਫਿੱਕਾ ਫਿੱਕਾ ਜਾਪਦਾ ਪਲੇਟਾਂ ਛੱਡੀਆਂ। ਖਾ ਕੇ ਆਈਸਕ੍ਰੀਮ ਤਾਪਮਾਨ ਸਿੱਟਤਾ, ਤੱਤੇ ਠੰਡੇ ਨਾਲ ਢਿੱਡ ਐਂ ਖੜਕੇ ਤੇ ਜਿਵੇਂ ਸਾਗ ਥੱਲੋਂ ਲੱਕੜ ਜੀ ਪਰਾਂ ਖਿੱਚ ਕੇ ਤੇ ਉੱਤੇ ਪਾਇਆ ਹੁੰਦਾ ਪਾਣੀ ਵਾਲਾ ਜੱਗ ਭਰ ਕੇ। ਆਹ ਵੀ ਖਾ ਲਾਂ, ਉਹ ਵੀ ਖਾ ਲਾਂ, ਛੱਡਦੇ ਨਹੀਂ ਕੁਝ। ਜਿੰਨਾ ਚਿਰ ਬੱਸਾਂ ਗੱਡੀਆਂ 'ਚ ਬਹਿੰਦੇ ਨਹੀਂ, ਓਨਾ ਚਿਰੋਂ ਪੈਲਸ 'ਚੋਂ ਤੁਰਦੀ ਨਹੀਂ ਬਰਾਤ, ਤੇ ਜਿੰਨੇ ਚਿਰ ਬਹਿਰੇ ਮੁੱਕ ਗਿਆ ਕਹਿੰਦੇ ਨਹੀਂ। ਹੋਰ ਗੱਲ ਸੁਣੋ, ਆਣ ਕੇ ਘਰੇ ਵੀ ਇੱਕ ਅੱਧੀ ਰੋਟੀ ਨੂੰ ਮੂੰਗੀ ਨਾਲ ਖਾ ਦੁੱਧ ਪੀਂਦੇ ਚਿਰ ਨੂੰ, ਛੱਟਦੇ ਰਜਾਈਆਂ ਖੇਸ ਲਾਹ ਲਾਹ ਕੇ, ਕਹਿੰਦੇ ਅੱਧੀ ਰਾਤ ਚੜ੍ਹਦਾ ਤੇਜ਼ਾਬ ਸਿਰ ਨੂੰ। ਡਾਕਟਰ ਦੀ ਡਾਊਨ ਸੀਲਿੰਗ ਨੂੰ ਤੇ ਪੁੜਿਆਂ ਦਾ ਮੂੰਹ ਫਿਰ ਕਰਨ ਭੱਜ ਕੇ, ਗੋਲੀਆਂ ਦਾ ਥੱਬਾ, ਸੱਤ ਦਿਨ ਦੀ ਦਵਾਈ ਤੇ ਦੋ ਟੀਕੇ ਆਉਂਦਾ ਰਾਮ ਗੱਡ ਕੇ। ਰਹਿੰਦਾ ਪਰਹੇਜ਼ ਪੂਰਾ ਇੱਕ ਹਫ਼ਤਾ, ਬਿਨਾਂ ਦਲੀਏ ਤੇ ਖਿਚੜੀ ਤੋਂ ਬੰਦ ਚਾਹ ਜੀ। ਸੁਬਾਹ ਸ਼ਾਮ ਕਰਦੇ ਨੇ ਫਿਰ ਗੱਲਾਂ ਸੋਬਤੀ, ਕਹਿੰਦੇ ਮੁੜ ਕੇ ਨਹੀਂ ਜਾਣਾ ਇਹੋ ਜਿਹੇ ਵਿਆਹ ਜੀ। ਸੁਬਾਹ ਸ਼ਾਮ ਕਰਦੇ ਨੇ ਗੱਲਾਂ ਸੋਬਤੀ, ਕਹਿੰਦੇ ਢੱਠੇ ਖੂਹ 'ਚ ਜਾਵੇ ਇਹੋ ਜਿਹਾ ਵਿਆਹ ਜੀ। ਕਿਹਦੇ ਕਿਹਦੇ ਨਾਲ ਇਹ ਹਾਲ ਹੁੰਦਾ, ਕਹਿੰਦੇ ਜੇ ਵਿਆਹ ਬਗਾਨਾ ਢਿੱਡ ਤਾਂ ਆਪਦਾ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਹਿਸਾਬ ਸਿਰ ਦਾ ਖਾਇਆ ਕਰੋ। ਧੰਨਵਾਦ ਜੀ।